ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਸਾਰੇ ਵੀਰਾਂ ਦੇ ਘਰ ਪੂਰਾ ਠੀਕ ਆ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 9:30 ਵਜੇ। ਤੇ ਲਿਓ ਮਾਨ ਵਾਲਾ ਵੇਖੋ ਨਾਲ ਪਿਆ ਝੋਟਾ। ਸਵਾਦ ਆਈ ਜਾਂਦਾ ਨਾ ਓਏ ਜ਼ਾਲਮਾ। ਨਹੀਂ ਯਾਰ, ਇਹ ਤਾਂ ਚਾਂਦੀ ਹੈ, ਇਹ ਤਾਂ ਭੈਣ ਦੀ ਨਾਲ ਹੀ ਪੈਂਦਾ ਹੈ। ਭੱਜ ਕੇ ਨਾਲ ਹੀ ਉੱਠਦਾ ਛਾਲ ਮਾਰ ਕੇ ਜਦੋਂ ਹੁਣ। ਉਹ ਦੇਖੋ, ਫੁਰਤੀ ਵੇਖੋ ਹੁਣ ਜਾਨਵਰ ਦੀ। ਆ ਚੱਲ ਚੱਲ ਜਰਾ। ਲਓ ਜੀ, ਪਹੁੰਚ ਗਏ ਖੇਤ ਭਾਈ, ਲੈ ਕੇ ਸੁਬਾਹ ਦਾ ਖਾਣਾ ਲੈ ਰੱਖ ਦਈਏ ਬਸ, ਮੁੜ ਕੇ ਚੱਲਦੇ ਆ ਵਾਪਸ ਘਰੇ। ਤੁਹਾਡੀ ਨੂੰ ਮੋਟਰਸਾਈਕਲ ਰੁੜ੍ਹ ਗਿਆ ਸੀ ਓਏ। ਕਿ ਯਾਰ ਫੋਨ ਅਪਡੇਟ ਕਰ ਚੱਲੀਏ ਇੱਥੇ ਆਪਾਂ। ਜੀ ਮੇਰੇ ਵੀਰੋ, ਤੇ ਤਿੰਨ ਬੱਚੇ ਉਡਾ ਤੇ ਜੀ। ਮੈਂ ਵੀਡੀਓ ਨਹੀਂ ਬਣਾਈ ਸੀ ਬੱਚਿਆਂ ਦੀ, ਉਦੋਂ ਫੋਨ ਲੱਗਿਆ ਪਿਆ ਸੀਗਾ ਵੀਰੇ। ਤੇ ਬੱਚਿਆਂ ਦੇ ਤੁਹਾਨੂੰ ਰੰਗ ਦਿਖਾ ਦੇਣੇ ਕਿਹੜੇ ਕਿਹੜੇ ਉਡਾਏ ਆ, ਘਰ ਤੇ ਹੀ ਫਿਰਦੇ ਆ ਹਜੇ ਤਾਂ। ਇੱਕ ਤਾਂ ਉਡਾਇਆ ਬਈ ਕੱਛ ਸਾਤੇ ਵਾਲਾ, ਆਹ ਆਉਂਦੇ ਤਿੰਨੇ ਬੱਚੇ। ਇੱਕ ਉਡਾਇਆ ਕੱਛ ਸਾਤੇ ਵਾਲਾ, ਹਰੀ ਕੱਛ ਗੁਲਾਬੀ ਸਾਤਾ। ਇੱਕ ਉਡਾਇਆ ਗੁਲਾਬੀ ਬਗਲ ਗੁਲਾਬੀ ਕਾਂਤ ਕਾਲਾ ਚੀਨਾ, ਤੇ ਇੱਕ ਉਡਾਇਆ ਲਾਲ ਚੀਨਾ ਰੱਤਾ, ਦੋਵੇਂ ਗੁਲਾਬੀ ਬਗਲਾਂ। ਆਹ ਤਿੰਨ ਬੱਚੇ ਛੱਡੇ ਆ ਬਈ। ਆਹ ਲੋ, ਰੰਗ ਵੀ ਐਨ ਕਲੀਅਰ ਹੋ ਗਏ ਬੱਚਿਆਂ ਦੇ ਜਮਾਂ। ਆਹ ਤਿੰਨ ਬੱਚੇ ਉਡਾਏ ਆ। ਇੱਕ ਉਡਾਇਆ ਗੁਲਾਬੀ ਕਾਂਤ ਵਾਲਾ ਤੇ ਛੋਟੇ ਬੱਚੇ ਕੱਢੇ ਨੇ ਦਵਾਈ ਦੂਈ ਪਾ ਕੇ ਬਾਹਰ ਤੇ ਲਾਈਟਾਂ ਲੂਟਾਂ ਬੁਝਾਏ, ਕੰਮ ਧੰਦੇ ਨਿਬੇੜ ਕੇ ਫਿਰ ਵੀਡੀਓ ਲਾਉਣੇ ਆ। ਹਾਂਜੀ ਮੇਰੇ ਦੋਸਤੋ, ਤੇ ਆ ਬਈ ਨਵੇਂ ਬੱਚੇ ਕੱਢੇ ਆ ਬਾਹਰ ਹਨਾ, ਜਿਹੜੇ ਕਿ ਬਾਬੇ ਦੀ ਕਿਰਪਾ ਨਾਲ ਸਹੀ ਸਲਾਮਤ ਆ ਹਜੇ ਤੱਕ, ਜਮਾਂ ਇੱਕ ਨੰਬਰ ਚੱਲ ਰਹੇ ਆ। ਆਏਂ ਨਹੀਂ ਪਤਾ ਅੱਜ ਵੀਡੀਓ 'ਚ ਦਿਖਾ ਤੇ ਇਦੂੰ ਬਾਅਦ ਇਹਨਾਂ ਦਾ ਵੀ ਕੰਮ ਹੋ ਜੇ ਬਈ, ਤਾਂ ਕਰਕੇ ਇਹਨਾਂ ਨੂੰ ਉਹ ਬੱਚਿਆਂ ਤੋਂ ਰੱਖਿਆ ਦੂਰ।
ਇਹਨਾਂ ਦੀ ਇੱਕ ਅੱਡ ਛਤਰੀ ਲਾਤੀ ਬਈ ਮੈਂ ਅੰਦਰੋਂ ਲਿਆ ਕੇ ਪਾਸੇ ਕਰਕੇ। ਮੈਂ ਕਿਹਾ ਉਹਨਾਂ 'ਚ ਨਹੀਂ ਬਹਾਉਂਦੇ, ਇਹਨਾਂ ਨੂੰ ਅੱਡ ਹੀ ਬਹਾਵਾਂਗੇ ਜਿੰਨਾ ਟਾਈਮ ਇਹ ਪੂਰੇ ਵੱਡੇ ਨਹੀਂ ਹੁੰਦੇ, ਹਨਾ। ਤੇ ਬਾਬੇ ਦੀ ਕਿਰਪਾ ਨਾਲ ਬੱਚੇ ਦੇਖ ਲਓ ਬਈ, ਹਨਾ, ਬਹੁਤ ਵਧੀਆ ਪਲਾਈ ਆ ਯਾਰ, ਹਨਾ, ਵਾਹਿਗੁਰੂ ਦੀ ਮਿਹਰ ਨਾਲ, ਬਾਬਾ ਮਣੀ ਰਾਮ ਦੀ ਕਿਰਪਾ ਨਾਲ ਘੋੜਿਆਂ ਵਰਗੇ ਆ ਬਈ ਬੱਚੇ, ਕਿਸੇ ਦੀ ਕੋਈ ਅੱਖ ਉੱਖ ਨਹੀਂ ਖਰਾਬ, ਐਂ ਹੁੰਦੀ ਆ ਬਈ ਸਹੀ ਪਲਾਈ ਆਪਣੇ ਕੋਲੇ। ਆਹ ਦੇਖੋ, ਇਹਨੂੰ ਕਹਿੰਦੇ ਆ ਪਲਾਈ ਬੱਚਿਆਂ ਦੀ, ਜਿਹੜੀ ਆਪਣੇ ਕੋਲੇ ਪਹਿਲਾਂ ਹੁੰਦੀ। ਹੁਣ ਤਾਂ ਇੱਕ ਤਾਂ ਆਹ ਪਲਾਈ ਵੇਖ ਲਓ ਤੁਸੀਂ ਸਹੀ ਬੱਚਿਆਂ ਦੀ, ਇਹਨਾਂ ਦਾ ਅੱਖਾਂ ਉੱਖਾਂ ਕੁਛ ਨਹੀਂ ਖਰਾਬ, ਠੀਕ ਹੈ। ਇਹ ਪਲਾਈ ਵੱਜਦੀ ਨਾ ਬੱਚਿਆਂ ਦੀ। ਤੇ ਇੱਕ ਤੁਸੀਂ ਆਹ ਵੇਖ ਲਓ, ਮਰੇ ਮੁਚੇ ਭੈਣ ਚੋ, ਦੇਖੋ ਗੰਢਾਂ ਆਈਆਂ, ਆਹ ਕੋਈ ਬੱਚੇ ਪਲੇ ਆ ਯਾਰ ਆਹ, ਹਨਾ, ਐਡੇ ਐਡੇ ਰਹਿ ਗਏ, ਮੁੱਚ ਗਏ। ਇਹ ਛੱਡੋ ਸੱਚ, ਇੱਕ ਪਲਾਈ ਤੁਸੀਂ ਆਹ ਦੇਖ ਲਓ, ਲੈ ਉਹ ਤਾਂ ਦੂਰ ਦੀ, ਇੱਕ ਆਹ ਦੇਖ ਲਓ। ਤੇ ਇੱਕ ਬੱਚਾ ਹੋਰ ਮਰਿਆ ਪਿਆ ਅੱਜ ਮੈਨੂੰ ਲੱਗਦਾ। ਨਾਈਸ। ਇਹ ਮੈਨੂੰ ਲੱਗਦਾ ਰਾਤ ਹੀ ਮਰਨ ਵਾਲਾ ਸੀਗਾ। ਚਲੋ ਚੰਗਾ ਹੋਇਆ ਖਹਿੜਾ ਛੁੱਟ ਗਿਆ ਵਿਚਾਰੇ ਦਾ ਯਾਰ। ਲਓ ਜੀ, ਇੱਕ ਬੱਚੇ ਦਾ ਕੰਮ ਹੋਰ ਹੋ ਗਿਆ। ਚਲੋ ਕੋਈ ਗੱਲ ਨਹੀਂ, ਰੱਬ ਰਾਖਾ। ਬਸ ਕੋਈ ਆਪਾਂ ਯਾਰ ਆਪਦੇ ਵੱਲੋਂ ਆਪਾਂ ਤੁਹਾਨੂੰ ਪਤਾ ਫੁੱਲ ਮਿਹਨਤ ਕਰੀ ਜਾਂਦੇ ਆ, ਹਨਾ। ਬਾਕੀ ਇੱਕ ਨਾ ਜਿਹੜੇ ਭਰਾ ਨੇ ਮੈਨੂੰ ਇੰਜੈਕਸ਼ਨ ਦੱਸਿਆ ਸੀਗਾ ਲਾਉਣ ਵਾਲਾ, ਹਨਾ, ਮਾਨਸਾ ਤੋਂ ਆ ਉਹ ਬਈ ਮਿੱਤਰ, ਠੀਕ ਹੈ, ਰੁਪਿੰਦਰ ਮਾਨਸਾ, ਉਹਨੇ ਦੱਸਿਆ ਸੀ ਵੀਰੇ ਵੀ ਆਹ ਕਰਕੇ ਆਹ ਟੀਕਾ ਲਾ ਕੇ ਦੇਖ। ਆਪਾਂ ਟੀਕਾ ਲਾਇਆ ਤੇ ਹਜੇ ਤੱਕ ਕਿਸੇ ਨਵੇਂ ਬੱਚੇ ਦੀ ਅੱਖ ਤਾਂ ਨਹੀਂ ਖਰਾਬ ਹੋਈ, ਠੀਕ ਹੈ ਕਿ ਨਹੀਂ? ਬਾਕੀ ਆਪਾਂ ਤੁਹਾਨੂੰ ਪਤਾ ਵੀ ਕੇਅਰ ਵੀ ਬਾਹਲੀ ਕਰਨ ਲੱਗ ਗਏ, ਕਿਉਂ ਬਿਮਾਰ ਬੱਚੇ ਤਾਂ ਖੁੱਡਿਆਂ ਚੋਂ ਕੱਢ ਲਏ ਬਾਹਰ। ਤੇ ਆਹ ਬੱਚੇ ਨੂੰ ਤੁਹਾਨੂੰ ਪਤਾ ਹੱਥ ਕਿਵੇਂ ਲਾਉਣਾ ਹੁੰਦਾ ਮੈਂ? ਹੱਥ ਤੇ ਆਹ ਚੜ੍ਹਾ ਕੇ ਬਈ, ਹੱਥ ਤੇ ਕਾਗਜ਼ ਚੜ੍ਹਾਉਣਾ ਮੈਂ, ਹੱਥ ਤੇ ਚੜ੍ਹਾ ਕੇ ਕਾਗਜ਼ ਤੇ ਫੇਰ ਬੱਚੇ ਫੜਦਾ ਬਈ ਮੈਂ। ਬੱਚੇ ਨੂੰ ਹੱਥ ਨਹੀਂ ਲਾਉਂਦਾ ਇਹਨਾਂ ਨੂੰ ਮੈਂ। ਨੰਗੇ ਆਹ ਹੱਥ ਨਾ ਇਹ ਨੰਗੇ ਕਦੇ ਨਹੀਂ ਲਾਏ ਮੈਂ, ਟੱਚ ਹੀ ਨਹੀਂ ਕੀਤੇ ਬੱਚਿਆਂ ਨੂੰ। ਤੇ ਬਾਕੀ ਬਈ ਉਹ ਇੰਜੈਕਸ਼ਨ ਦਾ ਵੀ ਅਸਰ ਜ਼ਰੂਰ ਹੋ ਸਕਦਾ, ਮੈਂ ਮੰਨਦਾ, ਉਹ ਚੀਜ਼ ਵਰਕ ਕਰ ਸਕਦੀ ਹੈ। ਉਹ ਇੰਜੈਕਸ਼ਨ ਦੱਸਿਆ ਸੀ, ਕਹਿੰਦਾ ਵੀ ਆਹ ਇੰਜੈਕਸ਼ਨ ਲਾ। ਮੇਰੇ ਹਿਸਾਬ ਨਾਲ ਬਈ ਉਹਨੇ ਵੀ ਰਿਜ਼ਲਟ ਦਿੱਤਾ ਹੈ। ਕੁਛ ਤਾਂ ਆਪਣੀ ਕੇਅਰ ਹੋ ਗਈ, ਹਨਾ, ਕੁਛ ਉਹ ਇੰਜੈਕਸ਼ਨ ਹੋ ਗਿਆ, ਕੁਛ ਆਪਣੀ ਤੁਹਾਨੂੰ ਪਤਾ ਵੀ ਕੁਝ ਜ਼ਿਆਦਾ ਹੀ ਆਪਾਂ ਉਹ ਚੀਜ਼ ਨੂੰ ਧਿਆਨ 'ਚ ਰੱਖਿਆ, ਹਨਾ, ਵੀ ਇਨਫੈਕਸ਼ਨ ਨਾ ਫੈਲੇ ਇੱਕ ਦੂਜੇ ਨੂੰ ਗਾਹਾਂ। ਤੇ ਉੱਤੋਂ ਬਈ ਇੰਜੈਕਸ਼ਨ ਨੇ ਯਾਰ ਕੁੱਲ ਮਿਲਾ ਕੇ ਅਸਰ ਕੀਤਾ ਮੇਰੇ ਹਿਸਾਬ ਨਾਲ ਤਾਂ, ਮੈਨੂੰ ਲੱਗਿਆ ਵੀ ਫਰਕ ਹੈਗਾ ਇੰਜੈਕਸ਼ਨ ਦਾ ਵੀ ਉਹ ਚੀਜ਼ ਦਾ, ਠੀਕ ਹੈ ਕਿ ਨਹੀਂ? ਤੇ ਉਹ ਵੀ ਧੰਨਵਾਦ ਚਲੋ ਜਿਹੜੇ ਮਿੱਤਰ ਨੇ ਦੱਸਿਆ ਵੀ ਐਂ ਕਰਕੇ ਆਹ ਕਰ ਲਈਂ ਬਈ, ਹਨਾ। ਤੇ ਜਿਉਂਦੇ ਵਸਦੇ ਰਹਿਣ ਸਾਰੇ ਭਰਾ। ਤੇ ਬਸ ਡਨ ਹੈ ਬਰੋ। ਹੁਣ ਐਂ ਕਰੀਏ ਆਪਾਂ, ਉਹ ਛੋਟੇ ਬੱਚਿਆਂ ਨੂੰ ਪਾਣੀ ਰੱਖ ਦਈਏ, ਇਹਨਾਂ ਨੂੰ ਪਾਣੀ ਰੱਖ ਦਈਏ ਤੇ ਉਹਨਾਂ ਦੀਆਂ ਅੱਖਾਂ 'ਚ ਦਵਾਈ ਦਵੂਈ ਪਾ ਦਈਏ। ਬਾਕੀ ਸੱਚ ਹਾਂ, ਅੱਖਾਂ 'ਚ ਦਵਾਈ ਵੀ ਰੈਗੂਲਰ ਪਾਈ ਜਾਂਦੇ ਆ, ਉਹ ਬੰਦ ਨਹੀਂ ਕੀਤੀ ਆਪਾਂ ਪਾਉਣੀ। ਦਵਾਈ ਤਾਂ ਸੁੱਖ ਨਾਲ ਜੇਬ 'ਚ ਹੁੰਦੀ ਆ ਆਪਣੇ। ਤੇ ਬਸ ਇਹਨਾਂ ਲਈ ਇਹਨੂੰ ਪਾਣੀ ਪੂਣੀ ਰੱਖਦੇ ਆ, ਫਿਰ ਬੱਚੇ ਦੇ ਪੋਟੇ ਹੋ ਜਾਣਗੇ ਵਿਹਲੇ, ਫਿਰ ਇਹਨਾਂ ਨੂੰ ਵੀ ਇੰਜੈਕਸ਼ਨ ਲਾਉਣਾ, ਉਹਨਾਂ ਨੂੰ ਵੀ ਇੰਜੈਕਸ਼ਨ ਲਾਉਣਾ ਸਾਰਿਆਂ ਨੂੰ, ਤੇ ਉਹਨਾਂ ਦੇ ਵੀ ਇੰਜੈਕਸ਼ਨ ਲਾਉਣਾ ਸਾਰਿਆਂ ਦੇ ਅੱਜ ਆਪਾਂ। ਠੀਕ ਆ ਜੀ। ਜਿਹੜੇ ਖੁੱਡਿਆਂ ਖੱਡਿਆਂ 'ਚ ਕੁਝ ਹੋਰ ਬੱਚੇ ਆ, ਉਹਨਾਂ ਦੇ ਦਵਾਈ ਦਵੂਈ ਪਾ ਦਈਏ ਅੱਖਾਂ 'ਚ ਮਾੜੀ ਮੋਟੀ। ਉਹਨਾਂ ਨੂੰ ਵੀ ਬਿਨਾਂ ਟੱਚ ਕੀਤੇ ਦਵਾਈ ਪਾਉਣਾ ਹੁੰਦਾ ਮੈਂ, ਐਂ ਕਰਕੇ ਨਾ, ਐਂ ਬੱਚੇ ਬੈਠੇ ਆ, ਇਹ ਐਂ ਕਰਕੇ, ਐਂ ਕਰਕੇ ਦਵਾਈ ਪਾ ਦੇਣਾ ਬਿਨਾਂ ਹੱਥ ਲਾਏ। ਤੇ ਆਹੀ ਸੀ ਨਾ ਬਸ, ਫੋਨ ਕਰ ਲਿਆ ਅਪਡੇਟ ਆਪਾਂ, ਡਨ। ਹਾਂਜੀ ਮੇਰੇ ਦੋਸਤੋ, ਬੱਚੇ ਫਿਰਦੇ ਆ ਭਜਾਈ ਤਾਂ ਸੁੱਖੀ ਸਾਂਦੀ, ਹਨਾ।
ਤਿੰਨੇ ਬੱਚੇ ਹੀ ਫਿਰਦੇ ਆ ਬ੍ਰੋ? ਦੋ ਤਾਂ ਫਿਰਦੇ ਆ, ਤੀਜਾ ਕਿੱਥੇ ਐ ਲਾਡਲਾ ਮਾਂ ਦਾ? ਚਲੋ ਛੱਡੋ ਯਾਰ। ਛਤਰੀ ਤੇ ਕਿੰਨੇ ਆ ਬ੍ਰੋ? 2, 4, 6, 7, 8, 9, 10, 11, 12, 13। 13 ਬੱਚੇ ਛਤਰੀ ਤੇ, ਠੀਕ ਹੈ ਜੀ। ਤੇ ਤਿੰਨ, ਹਾਂ, ਤਿੰਨੇ ਉੱਡੇ ਫਿਰਦੇ ਆ ਬ੍ਰੋ, ਠੀਕ ਆ। ਉਹ ਆਉਂਦਾ ਬਗਲ ਕੱਛਾ ਤਾਂ ਇਹ ਉਹ ਇੱਕ ਬੈਠਾ ਹੈ। ਡਨ ਹੈ। ਹੁਣ ਮੈਂ ਖੇਤ ਬਈ ਚਾਹ ਫੜਾ ਜਾਵਾਂ ਕਰਾਂ ਜਾ ਕੇ, ਹਨਾ, ਫਿਰ ਆ ਕੇ ਦੇਖਦੇ ਆ। ਆਇਆ ਆਇਆ ਸ਼ੇਰੋ, ਚਲੋ ਛਤਰੀ ਤੇ। ਚਲੋ, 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 ਗੰਦ ਪਾਇਆ ਤੁਸੀਂ, ਤੁਹਾਡੀ ਭੈਣ ਨੂੰ। ਗੋਲਾ ਕਿੱਧਰ ਟੱਪ ਗਿਆ? ਆਇਓ, ਆਇਓ, ਭੈਣ ਦੇ ਨਾਲ ਵੱਡਾ ਬੱਚਾ ਓਏ। ਇਹ ਤੇਰੀ ਭੈਣ ਨੂੰ, ਬਹਿ ਜਾਓ, ਬਹਿ ਜਾ ਤਾਂ ਹੋਰ ਹੀ ਪੰਗਾ। ਚਲੋ ਛਤਰੀ ਤੇ ਮਰਿਓ ਛਤਰੀ। ਚਲੋ, ਚਲੋ, ਰੱਤਾ ਇਹ ਕਿੱਧਰ ਗਿਆ? ਚੱਲ ਸਾਲੀ ਗਲੱਕ, ਗੰਦ ਪਾਇਆ ਇਹਨਾਂ ਨੇ, ਦੇਖ ਕੋਠੇ ਗਾਹੁੰਦੇ ਫਿਰਦੇ। ਬੇਗੁਰੇ ਜਿਹੇ ਹੁੰਦੇ ਆ, ਕਾਲੇ ਪੀਲੇ, ਦੱਸਿਆ ਤੁਹਾਨੂੰ ਮੈਂ ਸਾਰੇ। ਹੈਂ, ਆਇਓ, ਆਇਓ। ਆ ਕਿੱਧਰੋਂ ਇੱਕ ਹੋਰ ਬੈਠਾ ਸੀ ਇੱਥੇ। ਐ ਇਧਰੋਂ ਕਿੰਨੇ ਕੁ ਬੈਠੇ ਖੁੱਡੇ ਤੇ ਵੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਹਾਂ ਸੱਚ ਵੀ ਜਿੰਨੇ ਬੱਚੇ ਉਡਾਏ ਸੀ ਹਨਾ, ਬੱਚੇ ਪੂਰੇ ਆਪਣੇ। ਤਿੰਨ ਛੱਡੇ ਸੀ ਹਣੀ ਚਾਰ, ਤੇ ਤਿੰਨੇ ਚਾਰੇ ਆ ਕੇ ਬਹਿ ਗਏ। ਥੋੜੇ ਹੀ ਉੱਡੇ, 2-2 ਘੰਟੇ ਉੱਡੇ ਬੱਚੇ ਤੇ ਬਹਿ ਗਏ ਇਹ ਤਾਂ। ਚਲੋ ਕੋਈ ਨਾ, ਟਾਈਮ ਨਾਲ ਅੰਦਰ ਕਰਦੇ ਆ। ਆ ਦੇਖੋ ਲੈ ਸੰਗ ਲਾਈ ਇਹਨੇ। ਭਰਾਵਾ ਬਾਹਰ ਉੱਠ, ਨਿਗਾਹ ਰੱਖ ਲੈ ਕਬੂਤਰਾਂ ਦੀ, ਐਂ ਸੁੱਤਾ ਪਿਆ ਇੱਥੇ। ਝਾਕਦਾ ਵੇਖੋ ਟੇਢੀ ਅੱਖ ਨਾਲ। ਕਿੱਡਾ ਬੇਸ਼ਰਮ ਕੁੱਤਾ ਹੈ। ਜੱਬਲ ਪੁੱਤ ਨਾ ਜੰਮੂਗੇ, ਧੀ ਇੰਨੀ ਚੰਗੀ। ਪਾਇਆ, ਪਾਇਆ। ਐ ਲਿਓ ਬੇਟਾ, ਹੋ ਰਿਹਾ। ਪਹਿਲੀ ਬੁਰਕੀ ਤੇਰੀ ਆ। ਆਇਆ, ਆਇਆ। ਭੱਜ ਕੇ। ਕਾਂ ਬੇਬੀ। ਆਇਆ। ਉਹ ਭੈਣ ਚੋ ਆ ਕਿਹੜਾ ਉੱਡ ਗਿਆ। ਅੱਛਾ ਠੀਕ ਹੈ, ਵੱਡਾ ਹੀ ਆ ਤਾਂ ਕੋਈ ਨਾ। ਉਰੇ ਆ। ਆ ਲੈ। ਖਾਇਆ ਹੁਣ ਸਿੱਟ ਨਾ ਦੀਂ, ਕਿਤੇ ਉਹੀ ਕੰਮ ਕਰਦੇ। ਚਲੋ ਡਨ ਹੋ ਗਿਆ, ਰੋਟੀ ਖਾਈਏ ਯਾਰ, ਨਾਲ ਨਾਲ ਬੱਚੇ ਨੇ ਕਰਕੇ। ਹਾਂਜੀ, ਸੁਸਾਇਟੀ 'ਚ ਆਏ ਸੀ ਜੀ ਰੇਹ ਚੱਕਣਾ, ਯੂਰੀਆ, DAP ਤੇ ਦੋ ਭਾਈ ਤਾਰਾ ਫੀਡ ਕਿ ਕਿਹੜੀ ਹੈ ਕਿ ਮਾਰਕ ਫੈਡ, ਦੋ ਮਾਰਕ ਫੈਡ। ਚੱਲ ਮੁੰਡਾ ਚੱਲੀਏ ਯਾਰ। ਬਈ ਯਾਰ ਬੱਚੇ ਘਰੇ ਬੈਠੇ ਛੋਟੇ ਛੋਟੇ, ਚੱਲ ਤੋਰ ਤੋਰ ਬਸ ਜਾਣ ਦੇ, ਚੱਲ ਗਏ। ਤੇ ਯਾਰ ਮੈਂ ਇੱਥੇ ਬਸ ਆ ਮਜਬੂਰੀ ਚ ਆਉਣਾ ਪਿਆ, ਬੱਚੇ ਬਾਹਰ ਛੋਟੇ ਬੈਠੇ, ਤਾਂ ਹੀ ਛੇਤੀ ਛੇਤੀ ਘਰੇ ਆ ਕੇ ਬਹਿਣੇ ਆ ਵੀ ਸੁੱਖੀ ਸਾਂਦੀ ਸਾਰੇ ਬੈਠੇ ਹੋਣ ਤਾਂ ਬਾਹਲੀ ਚੰਗੀ ਗੱਲ ਹੈ ਜਾਂਦਿਆਂ ਨੂੰ।
ਹਾਂਜੀ ਮੇਰੇ ਦੋਸਤੋ, ਤੇ ਰੇਹ ਲਾਤੀ ਜੀ। ਪਹਿਲਾਂ ਤਾਂ ਚੱਕ ਕੇ ਲਿਆਂਦੇ 40-50 ਗੱਟਿਆਂ ਨਾਲ ਮੈਂ ਤੇ ਬਾਈ ਸਾਥੀ ਬਲਜੀਤ ਨੇ। ਫੇਰ ਬਾਈ ਲਾਏ ਅਸੀਂ ਇੱਥੇ ਆ ਕੇ, ਠੀਕ ਹੈ। ਅੱਧੇ ਇੱਧਰ ਲਾ ਤੇ, ਅੱਧੇ ਉੱਧਰ ਘਰੇ ਲਾ ਤੇ। ਤੇ ਛੋਟੇ ਬੱਚੇ ਮੈਨੂੰ ਅੰਦਰ ਕਰਨੇ ਪਏ, ਛਤਰੀ ਵਿਚਾਲੇ ਆਉਂਦੀ ਸੀ। ਵੱਡੇ ਬੱਚੇ ਵੀ ਲਾਉਣੇ ਆ, ਸਾਰੇ ਲਾਉਣੇ ਆ, ਟੀਕੇ ਟੂਕੇ ਲਾਉਣੇ ਆ। ਕਹਿੰਦਾ ਰੈਸਟ ਕਰ ਲਈਏ, ਜ਼ੋਰ ਲੱਗ ਗਿਆ ਬਾਬਿਓ ਪੱਠੇ। ਆਹ ਹੁੰਦੀ ਹੈ ਬੇਫਿਕਰੀ। ਹੁਣ ਇਹਨੂੰ ਪਤਾ ਲੱਗ ਜੂ ਮੇਰੀ ਵੀਡੀਓ ਬਣੀ ਜਾਂਦੀ ਹੈ, ਮੈਂ ਬੋਲਣ ਲੱਗ ਗਿਆ ਨਾ, ਇਹਨੇ ਉੱਠ ਖੜਨਾ ਕੰਜਰ ਦੇ ਨੇ। ਐ ਕੂ ਸੁੱਤਾ ਹੋਇਆ ਜਮਾਂ ਲੈ। ਸੌਂਦਾ ਵੀ ਪੂਰੇ ਸਟਾਈਲ ਨਾਲ ਐ। ਦੇਖ ਲੱਛਣ ਕਰਦਾ ਝੋਟਾ। ਨਹੀਂ ਯਾਰ, ਬੜਾ ਮੋਹ ਆਉਂਦਾ ਇਹਦਾ ਤਾਂ ਚੰਦਰੇ ਦਾ ਮੈਨੂੰ। ਲਿਓ ਮਾਨਾ ਗਰੁੱਪ।
ਹਾਂਜੀ ਮੇਰੇ ਦੋਸਤੋ, ਤੇ ਲਗਭਗ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਜੀ ਆਪਾਂ। ਬੈਠਕ ਵਾਲੇ ਨੂੰ ਪਾਤਾ, ਵੱਡਿਆਂ ਨੂੰ ਪਾਤਾ, ਜਾਲ ਵਾਲੇ ਨੂੰ ਪਾਤਾ, ਬੱਚਿਆਂ ਨੂੰ ਪਾਤਾ, ਇਹਨਾਂ ਨੂੰ ਪਾਤਾ, ਅੰਦਰ ਡੂਲੀ ਵਾਲੇ ਨੂੰ ਪਾਤਾ। ਸਭ ਨੂੰ ਦਾਣਾ ਪਾਣੀ ਕਲੀਅਰ ਹੈ ਵੀਰੇ, ਠੀਕ ਹੈ। ਤੇ ਆਹ ਬੱਚਾ ਨੱਪ ਦਈਏ ਭਾਈ ਆਪਾਂ, ਜਿਹੜਾ ਮਰਿਆ ਪਿਆ ਹੈਗਾ। ਆ ਜਾ ਪੁੱਤ ਓਏ, ਕੋਈ ਨਾ, ਇੰਨਾ ਹੀ ਸਾਥ ਸੀਗਾ ਆਪਣਾ, ਚਲੋ ਕੋਈ ਗੱਲ ਨਹੀਂ। ਤੇ ਹਾਂ, ਜੇ ਹੁਣ ਲੀਓ ਨੇ ਟੋਹਾ ਪੱਟਣਾ ਇੱਥੋਂ ਆ ਕੇ, ਫਿਰ ਲੀਓ ਦੇ ਵਰਦੀਆਂ ਵੇਖੋ ਕਿਹੜੇ ਹਿਸਾਬ ਦੇ ਆ, ਬਹੁਤ ਲਾਡ ਪਿਆਰ ਨਾਲ ਰੱਖਿਆ ਭੈਣ ਚੋ ਯੱਬਲ ਨੂੰ, ਠੀਕ ਹੈ। ਇੱਕ ਮਿੰਟ ਖੜ ਜਾ, ਇੱਕ ਮਿੰਟ ਨਾ, ਹੁਣ ਪੱਟੀ ਫਿਰ, ਠੀਕ ਹੈ, ਇੱਥੋਂ ਆ ਕੇ ਤੇ ਵੇਖੀ ਫਿਰ ਗਲੀਸ ਕਰਦੇ ਆਪਾਂ ਭੈਣ ਯੱਬਲ ਨੂੰ। ਬਹੁਤ ਯਾਰ ਲਹੂ ਪੀਤਾ ਇਹਨੇ ਯਾਰ, ਗੰਦੇ ਜਿਹੇ ਨੇ। ਚਲੋ ਡਨ ਆ ਵੀ, ਮੈਂ ਸਵਾਰ ਕੇ ਨੱਪਦਾ ਉੱਤੇ ਇਹਨੂੰ। ਤੇ ਦੋ ਬੱਚੇ ਬਾਹਰ ਰਹਿ ਗਏ ਆ, ਠਿੱਠ ਕਰੀ ਜਾਂਦੇ ਯਾਰ, ਤੜਦੇ ਨਹੀਂ ਇਕੱਲੇ ਤੋਂ। ਇੱਕ ਤਾਂ ਆ ਜਾਂਦਾ ਤੇ ਇੱਕ ਛਤਰੀ ਤੇ ਆ ਕੇ ਬਹਿ ਗਿਆ। ਬਸ ਜਦੋਂ ਇਹ ਬਹਿ ਗਿਆ ਨਾ, ਫਿਰ ਲਾਹੁਣ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਆਪਾਂ। ਤੇ ਬਾਕੀ ਦਾਣੇ ਪਾਣੀ ਵਾਲਾ ਸਾਰਾ ਕੰਮ ਡਨ ਹੈ ਵੀਰੇ, ਹਨਾ। ਹੋਰ ਕੁਛ ਹੋਰ ਤਾਂ ਹੈ ਨਹੀਂ, ਬਸ ਆਹੀ ਗੱਲਾਂ ਬਾਤਾਂ ਹਨਾ। ਤੇ ਹਾਂ ਸੱਚ ਯਾਰ, ਇੰਜੈਕਸ਼ਨ ਰਹਿ ਗਏ ਤਿੰਨ ਬੱਚਿਆਂ ਦੇ ਲਾਉਣ ਵਾਲੇ। ਤਿੰਨਾਂ ਦੇ ਕਿਉਂ? ਹਾਂ, ਤਿੰਨਾਂ ਦੇ ਰਹਿ ਗਏ ਮੇਬੀ। ਉਹ ਅੰਦਰ ਬੈਠੇ ਇੱਧਰ ਡੋਲੀਆਂ 'ਚ। ਹਾਂ ਪੁੱਤਰੋ, ਯਾਰ ਇਹਨਾਂ ਦੇ ਦਾਣੇ ਸੀ ਪੋਟਿਆਂ 'ਚ, ਮੈਂ ਕਿਹਾ ਉਹਨੇ ਵਿਹਲੇ ਹੋ ਜਾਣਗੇ ਤੇ ਫਿਰ ਨਾਲੇ ਮੈਂ ਨਹਾ ਨੂੰ ਆਊਂਗਾ ਘਰੋਂ, ਤੇ ਨਹਾ ਕੇ ਆ ਕੇ ਵਧੀਆ ਫਰੈਸ਼ ਹੋ ਕੇ ਫਿਰ ਟਿਕਾਣਾ ਇੰਜੈਕਸ਼ਨ ਲਾਵਾਂਗੇ ਇਹਨਾਂ ਦੇ ਆਪਾਂ। ਤੇ ਬਾਕੀ ਕੰਮ ਡਨ ਆ ਆਪਣਾ ਹੁਣ। ਹੁਣ ਇੱਕ ਤਾਂ ਵੀਡੀਓ ਅਪਲੋਡ ਕਰਕੇ ਆਉਣੀ, ਇੱਕ ਨਹਾ ਕੇ ਆਉਣਾ, ਤੇ ਬਸ ਆਹੀ ਕੰਮ ਹੈ ਮੇਰੇ ਹਿਸਾਬ ਨਾਲ। ਕਿਤੇ ਨਿਬੜੇ ਸਭ ਆਪਣੇ, ਹਨਾ ਯਾਰ। ਹੋ ਕੀ ਯਾਰ, ਇੱਕ ਮਿੰਟ, ਬਹਿਰੀ ਪੈ ਗਈ ਕਬੂਤਰ ਮਗਰ। ਖੜੇ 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 ਖੜੇ। ਇਹ ਯਾਰ ਮੇਬੀ ਮੈਨੂੰ ਐਂ ਲੱਗਿਆ ਬੱਚੇ ਪਿੱਛੇ ਬਹਿਰੀ ਪਈ ਹੁੰਦੀ ਯਾਰ। ਬੱਚਾ ਤਾਂ ਆਪਣਾ ਮੁੜਿਆ ਆਉਂਦਾ। ਆ ਦੇਖੋ, ਦਿਖ ਰਿਹਾ? ਨਹੀਂ ਦਿਖਤਾ ਮੈਨੂੰ ਵੀ ਰਿਹਾ, ਤੁਹਾਨੂੰ ਕਿੱਧਰ ਦਿਖ ਰਿਹਾ ਉਹ? ਖੜ ਜਾਓ, ਆ ਗਿਆ ਯਾਰ। ਇੱਕ ਤਾਂ ਨਾ ਫੋਨ ਖਰਾਬ ਆ ਨਾ, ਕੈਮਰਾ ਖਰਾਬ ਸੱਚ, ਫੋਨ ਵੀ ਖਰਾਬ ਹੀ ਹੈ ਫਿਰ। ਤੇ ਆ ਗਿਆ ਬ్రో। ਨਹੀਂ ਤੁਹਾਨੂੰ ਦਿਖ ਨਹੀਂ ਰਿਹਾ ਹੋਣਾ ਯਾਰ। ਆ ਰਿਹਾ, ਆ ਰਿਹਾ, ਆ ਰਿਹਾ, ਆ ਦਿਖਿਆ ਸੀ ਮਾੜਾ ਜਿਹਾ ਇੱਥੇ ਜੇ, ਆ ਦੇਖੋ ਹੁਣ ਦਿਖਣ ਲੱਗਿਆ ਹੈਗਾ। ਚਲੋ ਯਾਰ, ਬਹਾ ਕੇ ਨਾ ਜੀ ਬੈਠੇ ਨਾ, ਇਹ ਤਾਂ ਟੈਨਸ਼ਨ ਫਰੀ ਹੋਈ ਗਈ। ਹੋ ਗਿਆ ਕੰਮ ਬਈ ਮੈਨੂੰ ਲੱਗਦਾ ਬੱਚੇ ਦਾ, ਮੁਸ਼ਕਲ ਆ ਹੁਣ ਤਾਂ। ਪਤਾ ਹੀ ਨਹੀਂ ਕੀ ਦਿਸਿਆ ਯਾਰ ਬੱਚੇ ਨੂੰ, ਸਿੱਧਾ ਹੀ ਹੋ ਗਿਆ ਕਾਲ ਚਰਾਣੀ ਨੂੰ, ਇੱਧਰ ਨੂੰ, ਕਾਲ ਚਰਾਣੀ ਖਣੀ ਬਾਦਲ ਨੂੰ, ਇੱਧਰ ਨੂੰ ਗਿਆ ਬੱਚਾ ਸਿੱਧਾ ਹੀ ਆਏ ਮੇਰੇ ਵੇਂਹਦੇ ਵੇਂਹਦੇ ਦਿਸਣੋਂ ਹਟ ਗਿਆ। ਦੋ ਪਿੰਡ ਇੱਧਰ ਆ ਤਾਂ ਕਾਲ ਚਰਾਣੀ ਆ ਬਾਦਲ। ਲੰਘ ਗਿਆ ਬੱਚਾ, ਵੇਂਹਦੇ ਵੇਂਹਦੇ ਟੱਪ ਗਿਆ ਲੈ। ਕਮਾਲ ਕਰ ਗਿਆ ਯਾਰ। ਯਾਰ, ਨਹੀਂ, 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 ਹੋ ਆਉਂਦਾ, ਹੋ ਆਉਂਦਾ ਮੁੜਿਆ, ਹੋ ਆਉਂਦਾ ਮੁੜਿਆ। ਬਣ ਗਈ ਗੱਲ, ਬਣ ਗਈ ਗੱਲ, ਆਓ ਆਉਂਦਾ। ਇਹ ਦਿਖ ਰਿਹਾ, ਦਿਖ ਰਿਹਾ ਤੁਹਾਨੂੰ? ਆ ਆਉਂਦਾ, ਆ ਆਉਂਦਾ, ਚਿੱਟੇ ਬੱਦਲਾਂ ਜਿਹਾ ਧੂਏ ਚ।
ਆਉਂਦਾ, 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 ਆਉਂਦਾ ਭੈਣ ਦਾ ਯਾਰ ਵੇਖੋ। ਬਚ ਗਏ, ਬਚ ਗਏ, ਬਚ ਗਏ, ਬਚ ਗਏ, ਬਚ ਗਏ, ਬਚ ਗਏ। ਆ ਜਾ, ਆ ਜਾ, ਆ ਜਾ। ਤੁਹਾਨੂੰ ਜ਼ੂਮ ਆਊਟ ਕਰਕੇ ਬੱਚਾ ਵੇਖ ਕਿੱਥੇ ਫਿਰਦਾ ਏ ਸਾਲਾ, ਉਹ ਉੱਥੋਂ ਦਾ ਮੁੜਿਆ ਭੈਣ ਦਾ ਯਾਰ। ਯਾਰ ਬਾਬਾ, ਪਰਮਾਤਮਾ ਅੱਜ ਮੈਂ ਚੱਲ ਸਾਲਾ ਉੱਚਾ ਚੱਲ ਤੂੰ, ਚੱਲ। ਹਾਂਜੀ, ਹੋ ਗਿਆ ਕੰਮ ਜੀ ਕਨਫਰਮ ਹੁਣ ਤਾਂ। ਤੇ ਹੁਣ ਨਹੀਂ ਬੱਚਾ ਮੁੜਿਆ ਬਈ, ਫੇਰ ਇੱਧਰ ਨੂੰ ਗਿਆ ਸੀਗਾ। ਇੱਧਰ ਆ ਧੂੰਆਂ ਜਿਹਾ ਬਾਹਲਾ ਹੋਇਆ ਪਿਆ, ਦੇਖੋ ਨਾ ਅੱਗ ਉੱਗ ਲਾਈ ਆ ਯਾਰ। ਬੱਚਾ ਐਂ ਵੜਿਆ ਧੂੰਏਂ ਜਿਹੇ ਚ, ਕੇਰਾਂ ਭੱਜਿਆ ਧੂੰਏਂ ਦੇ ਮੂਹਰੇ ਨੂੰ ਐਂ ਪਰਾਂ ਨੂੰ ਹੋ ਕੇ ਹਨਾ, ਮੁੜ ਕੇ ਨਹੀਂ, ਹੁਣ ਨਹੀਂ ਆਇਆ ਵਾਪਸ ਬਈ। ਉਦੋਂ ਤਾਂ ਮੁੜਿਆ ਸੀ ਇੱਕ ਵਾਰੀ, ਉਦੋਂ ਬਾਅਦ ਇੱਕ ਵਾਰੀ ਫੇਰ ਜਾ ਕੇ ਮੁੜਿਆ ਸੀ ਇੱਧਰ ਨੂੰ। ਹੁਣ ਨਹੀਂ ਯਾਰ, ਹੁਣ ਤਾਂ ਮੈਨੂੰ ਲੱਗਦਾ ਹੋ ਗਿਆ ਸਿੱਧਾ ਬਈ ਅਗਲੇ ਅਗਲੇ ਪਿੰਡ ਨੂੰ ਯਾਰ, ਹਨਾ। ਲੱਗ ਗਿਆ ਫੁੱਦੂ ਯਾਰ ਭੈਣ ਚੋ ਜਮੇ ਯਾਰ, ਬਿਨਾਂ ਗੱਲ ਤੋਂ ਬਈ ਯਾਰ ਲੈ ਹਨਾ, ਬੈਠੇ ਬਿਠਾਏ ਬੱਚਾ ਯਾਰ ਲੈ ਭੈਣ ਚੋ। ਐਂ ਮਾੜੀ ਹੁੰਦੀ ਆ ਆਪਣੇ ਨਾਲ ਯਾਰ, ਹਨਾ। ਆਹ ਛਤਰੀ ਤੋਂ ਲਾਹੁਣੇ ਬੜੇ ਔਖੇ ਆ ਯਾਰ ਭੈਣ ਚੋ। ਇੰਨਾ ਪਤਾ ਹੁੰਦਾ ਨਾ ਮੈਂ ਵੀ ਮੈਨੂੰ ਇੱਥੇ ਵੀ ਤੜਕੇ ਦਾ ਨਹੀਂ ਇੱਥੇ ਆਉਣਾ ਕਿਸੇ ਨੇ, ਨਹੀਂ ਭੈਣੀ ਆਉਣੀ, ਤਾਂ ਮੈਂ ਛਤਰੀ ਥੱਲੇ ਹੀ ਲਾਹ ਲੈਂਦਾ, ਫਿਰ ਮੈਂ ਥੱਲੜੀ ਤੇ ਹੀ ਛੱਡ ਦਿੰਦਾ, ਆਪੇ ਉੱਡ ਕੇ ਥੱਲੜੀ ਤੇ ਹੀ ਬਹਿ ਜਾਂਦੇ। ਮੈਨੂੰ ਐਂ ਚੱਲ ਕੋਈ ਨਾ, ਲਾਹੁਣ ਵੇਰ ਨੂੰ ਕੋਈ ਨਾ ਕੋਈ ਆਜੂ, ਬੱਚੇ ਲਾਹ ਲਾਂਗੇ ਆਪਾਂ ਤਾਂ ਤੋਂ, ਤਾਂ ਤੋਂ ਇਕੱਲੇ ਤੋਂ ਲਹਿੰਦੇ ਨਹੀਂ ਯਾਰ ਉਤਲੀ ਛਤਰੀ, ਤੁਹਾਨੂੰ ਹੀ ਪਤਾ ਹਨਾ। ਤੇ ਚਲੋ ਛੱਡੋ ਕੋਈ ਨਾ, ਕੱਲ੍ਹ ਤੋਂ ਛਤਰੀਆਂ ਥੱਲੇ ਲਾਇਆ ਕਰਾਂਗੇ ਯਾਰ ਹਨਾ। ਥੱਲੇ ਬੱਚੇ ਤੜ ਤਾਂ ਜਾਂਦੇ ਆ ਭੈਣ ਚੋ, ਤਾਂਹ ਤੋਂ ਕਿਹੜਾ ਲਾਹਵੇ ਯਾਰ ਹੁਣ ਇੱਕ ਬੰਦਾ। ਕੱਲ੍ਹ ਤੋਂ ਛਤਰੀਆਂ ਥੱਲੇ ਕਨਫਰਮ ਇੱਥੇ ਕਰਦੇ ਆ ਸੈੱਟ ਬਸ ਯਾਰ। ਤੇ ਬੱਚੇ ਦਾ ਕੰਮ ਹੋ ਗਿਆ ਯਾਰ, ਵੱਡੀ ਪੀ ਦਾ ਬੱਚਾ ਗਿਆ, ਹੁਣ ਨਹੀਂ ਮੁੜਦਾ ਹਨਾ। ਲੇਟ ਵੀ ਮੰਨ ਕੇ ਲਓ ਵੀ ਸੋਤਾ ਹੋ ਗਿਆ ਹੁਣ ਜਮਾਂ, ਦਿਨ ਦਾ ਛਪਾ ਹੋ ਗਿਆ, ਧੂੰਆਂ ਜਿਹਾ ਚੜ੍ਹ ਗਿਆ ਬਸ, ਹੁਣ ਹਨੇਰਾ ਪੈ ਜਾਣਾ ਉੱਤੋਂ। ਯਾਰ ਆਹ ਲੰਡੂ ਲੱਗ ਗਿਆ, ਚੰਗਾ ਭਲਾ ਅੱਡੇ ਲੱਗਿਆ ਲਵਾਇਆ ਪਲਿਆ ਪਲਾਇਆ ਯਾਰ। ਨਹੀਂ, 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 ਨਹੀਂ। ਚਿੜੀ ਆ ਭੈਣ ਦੇ ਯਾਰ ਦੀ, ਮੈਂ ਕਿਤੇ ਬੱਚੇ ਹੀ ਆਏ। ਓ ਬਾਈ ਯਾਰ, ਐਂ ਨਹੀਂ ਹੋਣਾ ਚਾਹੀਦਾ ਯਾਰ, ਛੱਡੋ। ਇਹਦਾ ਰੰਗ ਸੀ ਬਈ ਬੱਚੇ ਦਾ ਗੁਲਾਬੀ ਸਾਦਾ, ਹਰੀ ਕੱਛ ਤੇ ਜਮਾਂਦਰੂ ਕਾਲੀ ਟੌਰੀ। ਠੀਕ ਆ ਜੀ, ਡਨ ਹੋਈ। ਹਾਂਜੀ ਮੇਰੇ ਵੀਰੋ, ਨਾਲੇ ਤਾਂ ਬਾਦਲ ਬੱਚਾ ਦੇਖਣ ਆਏ ਸੀ ਬਾਈ ਮਗਰ ਹਨਾ, ਤੇ ਨਾਲੇ ਮੈਂ ਕਿਹਾ ਚੱਲ ਲੱਗਦਾ ਇੱਥੇ ਵੀਡੀਓ ਵੀ ਅਪਲੋਡ ਕਰ ਜਾਂਗੇ। ਤੇ ਬੱਚਾ ਵੀ ਇੱਥੇ ਨਹੀਂ ਦਿਖਿਆ ਹਨਾ, ਇੱਕ ਤਾਂ ਉਹ ਧੂੰਆਂ ਜਿਹਾ ਬਾਹਲਾ ਹੋਇਆ ਪਿਆ, ਦਿਨ ਛਿਪ ਗਿਆ। ਤੇ ਐਂ ਤਾਂ ਮੈਂ ਬਹੁਤ ਟਾਈਮ ਦਾ, ਉਦੋਂ ਤਾਂ ਚਾਨਣ ਸੀ ਬਾਅਦ ਜਦੋਂ ਆਇਆ ਸੀਗਾ ਮੈਂ, ਬਸ 10 ਕੁ ਮਿੰਟਾਂ ਹੀ ਦਿਨ ਛਿਪ ਗਿਆ ਇੱਕਦਮ ਹੀ। ਉਦੋਂ ਤਾਂ ਇੱਥੇ ਬੱਚਾ ਹੈ ਨਹੀਂ ਸੀ ਹਨਾ। ਤੇ ਬਸ ਵੀਡੀਓ ਪੈ ਗਈ ਬ్రో, ਚੱਲਦੇ ਆ ਪਿੰਡ ਨੂੰ। ਮਾੜੀ ਕਿਸਮਤ ਆਪਣੀ ਯਾਰ, ਕਿਉਂ ਟੱਕਰਾਂ ਖਾਧੀਆਂ। ਤੇਰੀ ਭੈਣ ਨੂੰ। ਹਾਂਜੀ, ਆ ਗਏ ਘਰ ਵਾਪਸ ਜੀ। ਕੁਛ ਨਹੀਂ, ਉਹ ਦੇਖਣ ਨੂੰ ਨਮੋਸ਼ੀ ਲੈ ਕੇ ਮੁੜੇ ਆ, ਹੋਰ ਕੁਛ ਨਹੀਂ ਪੱਲੇ ਪਿਆ ਆਪਣੇ।
ਹਾਂ ਲਿਓ ਪੁੱਤ, ਛੱਡ ਦੇ ਤੈਨੂੰ ਖੁੱਲ੍ਹਾ, ਉੱਧਰ ਕਿਉਂ ਹੋਇਆ ਕੰਜਰ ਦੇਣਾ? ਨਹੀਂ ਯਾਰ, ਖੁੱਲ੍ਹਾ ਨਹੀਂ ਛੱਡਦੇ, ਬੈਠਾ ਰਹਿਣ ਦੇ ਇਹਨੂੰ। ਤੇ ਗਿਆ ਬਈ ਬੱਚਾ ਬਸ। ਇਹ ਤੋਂ ਪਹਿਲਾਂ ਇੱਕ ਦਿਨ ਤੁਹਾਨੂੰ ਪਤਾ ਇਹਨੂੰ ਬੈਰੀ ਸਿੱਟ ਗਿਆ ਨਾ, ਉਦਣ ਮੁੜਿਆ ਆ। ਫਿਰ ਇੱਕ ਦਿਨ ਤੜਕੇ ਦਾ ਗਿਆ ਹਨਾ, 3 ਵਜੇ ਮੁੜ ਕੇ ਆਇਆ, 4 ਵਜੇ। ਤੇ ਅੱਜ ਤੀਜੀ ਵਾਰੀ ਹੋ ਗਈ ਤੇ ਅੱਜ ਸੁੱਕਾ ਨਹੀਂ, ਹੁਣ ਨਹੀਂ ਮੁੜਦਾ ਬਸ। ਕਹਿ ਤਾਂ ਤੁਹਾਨੂੰ ਮੈਂ, ਗਰੰਟੀ ਹੈ, ਨਾ ਤਾਂ ਆਪਣਾ ਮੁੜੇ, ਨਾ ਤਾਂ ਆਪਣਾ ਆਵੇ ਘਰੇ ਮੁੜ ਕੇ, ਠੀਕ ਹੈ, ਨਾ ਤਾਂ ਘਰੇ ਮੁੜ ਕੇ ਆਵੇ ਤੇ ਨਾ ਹੀ ਆਪਾਂ ਨੂੰ ਕਿਤੇ ਉੱਥੇ ਆਵੇ। ਸ਼ਰਤ ਲਾ ਲਓ ਮੇਰੇ ਨਾਲ ਯਾਰ, ਵਾਅਦਾ ਤੁਹਾਡੇ ਨਾਲ। ਅੱਜ ਦਾ ਗਿਆ ਬਸ, ਪੈ ਗੰਗਾ ਫੁੱਲ। ਮੈਨੂੰ ਲੱਗ ਗਿਆ, ਮੈਨੂੰ ਪਹਿਲਾਂ ਹੀ ਫੀਲਿੰਗ ਆ ਗਈ ਸੀ, ਅੱਜ ਦੁਪਹਿਰੇ ਹੀ ਫੀਲਿੰਗ ਆਈ ਸੀ। ਮੈਂ ਕਿਹਾ ਯਾਰ ਕਿਤੇ ਉਹੀ ਕੰਮ ਨਾ ਹੋਏ, ਹੱਥ ਨੇ ਲਾਉਂਦੇ ਤਾਂ ਬੱਚੇ ਉੱਡ ਜਾਣ। ਚਲੋ ਛੱਡੋ, ਕੋਈ ਨਾ ਯਾਰ, ਜਿਹੜਾ ਕਿਸਮਤ 'ਚ ਹੈ ਨਹੀਂ ਫਿਰ ਜਾਣ ਦਿਓ ਹਨਾ, ਕੋਈ ਚੱਕਰ ਨਹੀਂ, ਹਰ ਦਿਨ ਐਤਵਾਰ ਨਹੀਂ ਹੁੰਦਾ ਹੈਗਾ ਨਾ। ਚਲੋ ਬਈ ਕੋਈ ਨਾ, ਫਿਰ ਸਪੇਅਰ ਤੇ ਕਾਂਤਲ ਨੂੰ ਅੰਦਰ ਕਰ ਦਈਏ ਵਿਚਾਰੇ ਨੂੰ ਯਾਰ ਹਨਾ। ਤੇ ਬਸ ਹੁਣ ਤਾਂ ਗਿਆ ਬੱਚਾ। ਹਾਂਜੀ ਮੇਰੇ ਦੋਸਤੋ, ਸੌਂ ਜਾਈਏ ਜੀ, ਬਹੁਤ ਟਾਈਮ ਹੋ ਗਿਆ, ਲਗਭਗ ਰਾਤ ਦੇ 1:30 ਵੱਜ ਗਏ ਹੋਣਾ, 1, 1:30। ਤੇ ਬਾਹਰਲੀ ਵੱਡੀ ਲਾਈਟ ਵੀ ਬੁਝਾ ਦਈਏ ਹਨਾ ਆਪਣੀ। ਗੁਲਾਬੀ ਕਾਂਤਲਾ ਮੈਂ ਅੰਦਰ ਕਰਤਾ ਸੀ, ਬਾਕੀ ਸਾਰਾ ਕੁਝ ਡਨ ਹੈ। ਖੁੱਡਾਂ ਦੀਆਂ ਲਾਈਟਾਂ ਲੂਟਾਂ ਬੁਝਾ ਰੱਖੀਆਂ। ਲਿਓ ਪ੍ਰੀਤ ਵੀ ਹੁਣੇ ਉੱਠ ਕੇ ਬਾਹਰ ਨੂੰ ਭੱਜਿਆ, ਪਤਾ ਨਹੀਂ ਕੀ ਹੋ ਗਿਆ, ਪਏ ਪਏ ਨੂੰ ਉਹਦੇ ਬੈੱਡਾਂ ਤੇ ਪਿਆ ਸੀ, ਉੱਠ ਕੇ ਬਾਹਰ ਭੱਜ ਗਿਆ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ। ਰਾਤ ਬੜੀ ਕਲੀਅਰ ਹੈ ਵੈਸੇ ਯਾਰ, ਚੰਦ ਚਾਨਣੀ ਰਾਤ ਆ ਪੂਰੀ ਹੈ ਨਾ, ਐਂ ਲੱਗਦਾ ਪਿਆ ਜਿਵੇਂ ਦਿਨ ਹੀ ਚੜ੍ਹਿਆ ਪਿਆ ਹੁੰਦਾ ਹੈਗਾ। ਬਾਕੀ ਓਕੇ ਬ੍ਰੋ, ਠੀਕ ਹੈ, ਕੱਲ੍ਹ ਨੂੰ ਦੇਖਦੇ ਆ ਕੀ ਬਣਦਾ। ਬੱਚਾ ਤਾਂ ਨਹੀਂ ਆਉਂਦਾ, ਬਸ ਨੂੰ ਹੁਣੀ ਦੱਸਤਾ, ਬੇਫਿਕਰ ਹੋ ਜਾ, ਨਾ ਇੱਥੇ ਆਵੇ ਨਾ ਆਵੇ। ਚਲੋ ਠੀਕ ਹੈ ਜੀ, okay, bye bye, good night ਸਾਰੇ ਸਾਰੇ ਵੀਰਾਂ ਨੂੰ।